ਹਰਿਆਣੇ ਦੇ ਬਾਰਡਰਾਂ ਤੇ ਕਿਸਾਨਾਂ ਮਜ਼ਦੂਰਾਂ ਦੇ ਮੋਰਚੇ ਨੂੰ ਅੱਜ 28ਵਾਂ ਦਿਨ ਹੋ ਗਿਆ, ਜਿੱਥੇ ਕਿਸਾਨਾਂ ਦੀਆਂ ਸ਼ਹਾਦਤਾਂ ਲਗਾਤਾਰ ਹੋ ਰਹੀਆਂ ਨੇ, ਉੱਥੇ ਕਿਸਾਨਾਂ ਦਾ ਅੰਦੋਲਨ ਜਿਵੇਂ ਕੱਲ ਰੇਲ ਰੋਕੋ ਅੰਦੋਲਨ ਪੰਜਾਬੀਆਂ ਨੇ, ਦੇਸ਼ ਵਾਸੀਆਂ ਨੇ ਸਫਲ ਕਰ ਦਿੱਤਾ ਵਾ, ਉਸ ਵਾਸਤੇ ਉਹਨਾਂ ਦਾ ਧੰਨਵਾਦ ਆ। ਕਦੀ ਵੀ ਮੱਧ ਪ੍ਰਦੇਸ਼ ਵਿੱਚ ਰੇਲਾਂ ਜਾਮ ਨਹੀਂ ਹੋਈਆਂ, ਪਹਿਲੀ ਵਾਰ ਰੇਲਾਂ ਜਾਮ ਹੋਈਆਂ। ਔਰ ਯੂਪੀ ਦੇ ਵਿੱਚੋਂ ਖਬਰਾਂ ਮਿਲੀਆਂ ਵੀ ਕਿਸਾਨਾਂ ਨੂੰ ਡਿਟੇਨ ਕਰ ਲਿਆ ਗਿਆ ਸੀਗਾ ਔਰ ਜਿਹੜੇ ਸਾਊਥ ਇੰਡੀਆ ਦੇ ਵਿੱਚ ਕਿਸਾਨ ਡਿਟੇਨ ਕੀਤੇ ਗਏ ਸੀ, ਉਹ ਰਾਤ 8 ਵਜੇ ਛੱਡਣੇ ਪੈ ਗਏ ਹੈਗੇ ਆ, ਤਾਮਿਲਨਾਡੂ ਦੇ ਵਿੱਚ ਖਾਸ ਕਰਕੇ। ਤਾਂ ਅਸੀਂ ਉਹਨਾਂ ਸਾਰੇ ਦੇਸ਼ਵਾਸੀ ਕਿਸਾਨਾਂ ਦਾ, ਜਿਨ੍ਹਾਂ ਨੇ ਜ਼ਬਰ ਝੱਲ ਕੇ ਭਾਜਪਾ ਦਾ, ਰਾਜਸਥਾਨ ਦੇ ਖਾਸ ਕਰਕੇ ਕਿਸਾਨਾਂ ਨੇ ਜ਼ਬਰ ਝੱਲ ਕੇ, ਹਰਿਆਣੇ ਵਾਲੇ ਕਿਸਾਨਾਂ ਨੇ ਸਰਕਾਰ ਦਾ ਜ਼ਬਰ ਝੱਲ ਕੇ ਇਹ ਰੇਲ ਰੋਕੋ ਕਾਮਯਾਬ ਕੀਤਾ ਵਾ। ਆਉਣ ਵਾਲੇ ਸਮੇਂ ਦੇ ਵਿੱਚ ਮੀਟਿੰਗ ਕਰਕੇ ਅਗਲੀ ਰਣਨੀਤੀ ਸਾਰੇ ਸਾਹਮਣੇ ਆਊਗੀ। ਜਿਹੜੇ ਪੰਜਾਬ ਦੀਆਂ ਪਾਰਟੀਆਂ ਲਗਾਤਾਰ ਕਹਿ ਰਹੀਆਂ ਵੀ ਅਸੀਂ ਕਿਸਾਨਾਂ ਦੇ ਨਾਲ ਆ, ਦੇਖੋ, ਕਿਸਾਨਾਂ ਮਜ਼ਦੂਰਾਂ ਦੇ ਨਾਲ ਪੰਜਾਬ ਦੇ ਲੋਕ ਨੇ। ਬਹੁਤੀਆਂ ਪਾਰਟੀਆਂ ਕੋ ਕਿਸੇ ਕੋ ਆਸ ਮਤ ਰੱਖਿਓ ਵੀ ਕੋਈ ਕਿਸਾਨਾਂ ਦੇ ਨਾਲ ਆ। ਅਗਲਿਆਂ ਨੂੰ ਤਾਂ ਸੱਤਾ ਦੀ ਭੁੱਖ ਆ ਔਰ ਸੱਤਾ ਦੀ ਭੁੱਖ ਕਰਕੇ ਜਿਹੜੀ ਆਰਐਸਐਸ, ਜਿਹੜੀ ਭਾਜਪਾ ਘੱਟ ਗਿਣਤੀਆਂ ਲਈ ਸਭ ਤੋਂ ਮਾੜੀ ਆ, ਦਲਿਤਾਂ ਦੀ ਉਦੋਂ ਮਾੜੀ ਆ, ਪੰਜਾਬ ਦੀ ਇੱਕ ਰੀਜਨਲ ਪਾਰਟੀ ਉਹਨਾਂ ਨੂੰ ਪੰਜਾਬ ਦੇ ਵਿੱਚ ਦਾਖਲ ਕਰਾਉਣ ਨੂੰ ਅੱਡੀ ਚੋਟੀ ਦਾ ਜ਼ੋਰ ਲਾ ਰਹੀ ਹੈਗੀ ਆ। ਉਹ ਉਸ ਪਾਰਟੀ ਦੇ ਚੈਨਲ ਉਸ ਕਿਸਮ ਦਾ ਪ੍ਰੋਪੋਗੰਡੇ 'ਚ ਲੱਗੇ ਹੋਏ ਆ। ਔਰ ਤੁਸੀਂ ਦੂਜੀਆਂ ਆਮ ਆਦਮੀ ਪਾਰਟੀ ਜਿਵੇਂ ਚੋਣ ਕੰਪੇਨ 'ਚ ਵੜੀ ਹੋਈ ਆ, ਜਿਵੇਂ ਉਹ ਮਤਲਬ ਮੀਡੀਆ ਦੀ ਪੂਰੀ ਚੋਣ ਕੰਪੇਨ ਨੂੰ ਆਪਣੇ ਵੱਲ ਖਿੱਚ ਰਹੀ ਆ। ਚਲੋ ਭਾਜਪਾ ਨੇ ਤੇ ਕਰਨਾ ਹੀ ਆ ਅਖੌਤੀ ਵਿਕਾਸ ਦੇ ਨਾਰੇ, ਤੇ ਪੰਜਾਬ ਵਾਲੀਆਂ ਪਾਰਟੀਆਂ ਚੋਂ ਚਾਹੇ ਕਾਂਗਰਸ ਨੇ, ਅਕਾਲੀ ਨੇ, ਆਮ ਆਦਮੀ ਨੇ, ਬਾਈ ਇਹਨਾਂ ਕੋ ਆਸ ਮਤ ਰੱਖਿਓ। ਇਹਨਾਂ ਤੋਂ ਤਾਂ ਹੁਣ ਇਧਰੋਂ ਉਧਰ ਜਾਣਗੇ, ਉਧਰੋਂ ਇੱਧਰ ਆਉਣਗੇ, ਇਹੀ ਕੁਝ ਚੱਲਣਾ ਵਾ। ਇਸ ਕਰਕੇ ਪੰਜਾਬੀਓ, ਇਹ ਅੰਦੋਲਨ ਲੰਮਾ ਵਾ, ਲੜਨਾ ਪੈਣਾ ਵਾ। ਇਹਨਾਂ ਕੋ ਕੋਈ ਆਸ ਮਤ ਰੱਖਿਓ। ਇਹ ਕੱਲ ਤਾਂ ਸਾਡੇ ਰੇਲ ਰੋਕੋ ਦੇ ਮੁਕਾਬਲੇ ਵੀ ਪੈਰਲਲ ਪ੍ਰੋਗਰਾਮ ਦੇਣ ਨੂੰ ਫਿਰਦੇ ਸੀ, ਨਹੀਂ ਚੱਲਿਆ। ਹੁਣ ਵੀ ਪੈਰਲਲ ਇਹਨਾਂ ਦੀਆਂ ਸਾਰੀਆਂ ਪਾਰਟੀਆਂ, ਐਡਾ ਵੱਡਾ ਅੰਦੋਲਨ ਚੱਲ ਰਿਹਾ, ਪ੍ਰੋਗਰਾਮ ਕਰਦੀਆਂ ਨੇ, ਕਿਸਾਨਾਂ ਮਜ਼ਦੂਰਾਂ ਦੇ ਹਮਾਇਤੀ ਨਹੀਂ ਹੈਗੇ। ਅੱਜ ਇੱਕ ਮਜ਼ਦੂਰ ਜਥੇਬੰਦੀ ਵੱਲੋਂ ਆਪਣਾ ਪ੍ਰੋਗਰਾਮ ਕਰਨਾ ਸੀ। ਮਜ਼ਦੂਰਾਂ ਨੂੰ ਜਿਵੇਂ ਪੰਜਾਬ ਸਰਕਾਰ ਨੇ ਗ੍ਰਿਫਤਾਰ ਕੀਤਾ, ਜਿਹੜਾ ਜ਼ਬਰ ਕੀਤਾ, ਉਹਦੀ ਅਸੀਂ ਸਖਤ ਸ਼ਬਦਾਂ ਵਿੱਚ ਨਿੰਦਾ ਕਰਦੇ ਹਾਂ। ਧੰਨਵਾਦ।